ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਅੱਜ ਦਿਨ ਹੈਗਾ ਸੰਡੇ ਦਾ ਤੇ ਬੀਬੀ ਗਈ ਹੈਗੀ ਆ ਮਾਈ ਗੋਦੜੀ ਸਾਹਿਬ ਗੁਰਦੁਆਰਾ, ਜਿੱਥੇ ਆਪਣੀ ਸ਼ਾਪ ਹੈ। ਉੱਥੇ ਨਾ ਅੱਜ ਦੀਵਾਨ ਲੱਗਣੇ ਹੈਗੇ ਨੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤੇ ਬੀਬੀ ਚਲੀ ਗਈ ਦੀਵਾਨ ਤੇ, ਤੇ ਮੈਂ ਹੁਣ ਵਾਲ ਧੋ ਕੇ ਆਈ ਹਾਂ। ਮਹਿੰਦੀ ਲਾਈ ਸੀਗੀ ਤੇ ਲਾਲ ਮਹਿੰਦੀ ਹੱਥਾਂ ਵਾਲੀ। ਹੁਣ ਮਾੜੀ ਮਾੜੀ ਧੁੱਪ ਨਿਕਲੀ ਆ ਬਾਹਰ, ਦੇਖਦੇ ਹਾਂ ਆਪਾਂ ਮਾੜਾ ਜਿਹਾ ਧੁੱਪ ਲਵਾ ਲਈਏ ਵਾਲਾਂ ਨੂੰ। ਸਾਰੇ ਲਾਤਾ ਝਾੜੂ ਲਾਤਾ ਸਾਰੇ। ਥੋੜਾ ਜਿਹਾ ਸੇਕ ਜਿਹਾ ਹੋਇਆ ਹੁਣ ਮਾੜਾ ਜਿਹਾ। ਆ ਜਾ ਹੁਣ ਬਣਾ ਲਾ ਚਾਹ ਹੈ, ਬਣਾ ਲਾ ਚਾਹ ਹੁਣ ਤੂੰ ਵੀ ਪੀ ਲਾ। ਉਹ ਤਾਂ ਸੇਕ ਜਿਹਾ ਹੋ ਗਿਆ ਮਾੜਾ ਜਿਹਾ ਬਾਹਰ, ਇੰਨੇ ਕੁ ਨਾਲ ਹੀ ਮਾੜਾ ਜਿਹਾ ਸਹੀ ਲੱਗਦਾ, ਵਾਲ ਜੇ ਸੁੱਕ ਜਾਂਦੇ ਆ, ਨਹੀਂ ਤਾਂ ਜਮਾਂ ਹੀ ਹੈ।
ਹਾਂਜੀ।
ਸੰਦੀਪ, ਆ ਝਾੜੂ ਰੱਖ ਕੇ ਆ, ਤੈਨੂੰ ਗੱਲ ਸੁਣਾਵਾਂ ਇੱਕ।
ਹਾਂਜੀ।
ਇੱਕ ਭੈਣ ਪੁੱਛਦੀ ਸੀ, ਕਮੈਂਟ ਆਇਆ ਸੀ, ਸੰਦੀਪ ਨੂੰ ਕਿੰਨੇ ਪੈਸੇ
ਹਾਂਜੀ। ਤੁਸੀਂ ਕਿਹਾ।
ਸੰਦੀਪ ਨੂੰ ਕਿੰਨੇ ਪੈਸੇ ਦਿੰਦੇ ਹੋ? ਮੈਂ ਕਿਹਾ ਸੰਦੀਪ ਨੇ ਜਿੰਨੇ ਮੰਗੇ ਦੇ ਦੇਣੇ ਉਹਨੂੰ, ਠੀਕ ਨੀ?
ਵਧੀਆ।
ਜੋ ਜੀ ਕਰਦਾ ਮੰਗਦੀ ਆ ਉਦੋਂ ਲੈ ਜਾਂਦੀ ਹੈ।
ਹਾਂਜੀ, ਬਸ ਆਹੀ ਦੱਸ ਦੀ।
ਦੱਸ, ਤੂੰ ਦੱਸ ਦੇ, ਕੁਝ ਹੋਰ ਦੱਸਣਾ ਤਾਂ।
ਹੋਰ ਤਾਂ ਕੀ ਦੱਸਾਂ ਬਸ।
ਠੀਕ ਹੈ।
ਆਪਾਂ ਨੂੰ ਹਜ਼ਾਰ ਮੰਗਿਆ ਸੀ ਕੱਲ, ਮੈਂ ਕਿਹਾ ਦੀਦੀ ਪੰਜ ਸੌ ਦੇ ਦੀ, ਫਿਰ ਆਪਾਂ ਨੂੰ ਹਜ਼ਾਰ ਮਿਲ ਗਿਆ, ਪੰਜ ਲਏ ਹਜ਼ਾਰ ਦੇ।
ਮੈਂ ਪਤਾ ਕੀ ਕਰਦੀ ਹਾਂ ਜੀ, ਇਹਨੂੰ ਐਂ ਜ਼ਰੂਰ ਕਹਿ ਦਿੰਦੀ ਹੁੰਦੀ ਆ, ਇੱਧਰ ਆ, ਇਹਨੂੰ ਐ ਨਾ, ਇਹਨੂੰ ਮੈਂ ਐਂ ਕਹਿੰਦੀ ਹੁੰਦੀ ਆ ਵੀ ਤੇਰਾ ਮਹੀਨਾ ਪਿਆ ਹਨਾ, ਤੇ ਵੀ ਤੂੰ ਐਂ ਕਰ ਥੋੜੇ ਥੋੜੇ ਕਰਕੇ ਵਰਤ ਲੈ।
ਵੀਡੀਓ ਬਣਾਈ ਜਾਂਦੀ।
ਜਦੋਂ ਇਕੱਠੇ ਲੈ ਜਾਂਦੀ ਹੈ ਤੇ ਫਿਰ ਇਕੱਠੇ ਖੁੱਲੇ ਉਡਾ ਦਿੰਦੀ ਆ ਇਹ। ਫਿਰ ਮੈਂ ਇਹਨੂੰ ਕਹਿ ਦਿੰਦੀ ਆ ਵੀ ਤੂੰ ਥੋੜੇ ਲੈ ਕੇ ਜਾ, ਕਹਿੰਦੀ ਮੈਂ ਹਜ਼ਾਰ ਮੰਗਿਆ, ਮੈਨੂੰ ਐ ਸੀ ਦੀਦੀ ਪੰਜ ਸੌ ਦੇ, ਦੀਦੀ ਨੇ ਹਜ਼ਾਰ ਫੜਾ ਤਾਂ ਮੈਂ ਭੱਜ ਗਈ ਲੈ ਕੇ।
ਫਿਰ ਇਹ ਨਾ ਛੇਤੀ ਨਿਬੇੜ ਦਿੰਦੀ ਹੈ, ਖੁੱਲਾ ਖਰਚਾ ਕਰਦੀ ਹੈ। ਤੇ ਚਲ ਪੈਸੇ ਤਾਂ ਇਹਦੇ ਹੀ ਹੁੰਦੇ ਆ, ਆਪਾਂ ਨੂੰ ਤਾਂ ਇਹ ਹੁੰਦੇ ਵੀ ਚਲ ਚਾਰ ਪੈਸੇ ਜੋੜ ਕੇ ਰੱਖ ਲੂਗੀ, ਕਿਉਂਕਿ ਸਾਰਾ ਮਹੀਨਾ ਫੇਰ ਪਿਆ ਹੁੰਦਾ ਉੱਤੇ ਹਨਾ। ਤਾਂ ਕਰਕੇ ਮੈਂ ਇਹਨੂੰ ਕਹਿ ਦਿੰਦੀ ਹਾਂ ਵੀ ਤੂੰ ਦੋ ਹਜ਼ਾਰ ਮੰਗਦੀ ਹੈ ਤਾਂ ਹਜ਼ਾਰ ਲੈ ਕੇ ਜਾਇਆ ਕਰ। ਤੇ ਹੁਣ ਹਾਂ, ਹੁਣ ਜਿਹੜੇ ਬਚ ਗਏ ਤੇਰੇ, ਉਹਦੇ ਨਾਲ ਹੁਣ ਹਫਤਾ ਦਸ ਦਿਨ ਫੇਰ ਨਿਕਲ ਜਾਣਗੇ, ਉਹਦੇ ਨੂੰ ਮਹੀਨਾ ਨੇੜੇ ਲੱਗ ਜੂਗਾ।
ਫਿਰ ਹਾਂ ਹਾਂਜੀ, ਬਸ ਐਂਡ ਹੋ ਜੂਗਾ।
ਤਾਂ ਨਹੀਂ ਹੁੰਦੀ ਆ ਤੈਨੂੰ।
ਹਾਂ, ਨਿਕਲ ਜਾਣਗੇ।
ਹੋਰ ਐਂਡ ਹੋ ਜੂਗਾ ਬਸ। ਹਾਂ, ਬਸ ਆਹ ਹੋ ਗਈ ਉੱਨੀ ਤਰੀਕ ਅੱਜ, ਰਹਿ ਗਏ ਦਸ ਦਿਨ, ਉਹਦੇ ਨਾਲ ਤੇਰੇ ਅੱਠ ਸੌ ਰਹਿੰਦਾ ਹੈ, ਉਹਦੇ ਨਾਲ ਤੇਰਾ ਨਿਕਲ ਜਾਣਾ ਟਾਈਮ।
ਹਾਂਜੀ। ਹਾਂਜੀ, ਪੰਜ ਛੇ ਦਿਨ ਤਾਂ ਹੁਣ ਲੋੜ ਨੀ ਪੈਂਦੀ ਬਸ।
ਪੰਜ ਛੇ ਦਿਨ ਹੁਣ ਲੋੜ ਨਹੀਂ, ਫਿਰ ਜਿਹੜਾ ਲਿਜਾਏਂਗੀ ਉਹਦੇ ਨਾਲ ਪੰਜ ਛੇ ਦਿਨ ਫੇਰ ਨਿਕਲ ਜਾਣਗੇ, ਉਹਦੇ ਨੂੰ ਮਹੀਨਾ ਐਂਡ।
ਹਾਂਜੀ, ਬਸ ਮਹੀਨਾ ਦਸ ਦਿਨ ਰਹਿੰਦੇ ਆ, ਉਹ ਨਿਕਲ ਜਾਣਗੇ ਸੌਖੇ।
ਹਾਂ, ਐਂ ਹੁੰਦਾ ਜੀ ਸਾਡਾ ਸੰਦੀਪ ਨਾਲ ਕੰਮ। ਚਲੋ ਬਣਾ ਲਾ ਜਾ।
ਚਾਹ ਚਾਹ ਬਣਾਉਣੀ ਦੀਦੀ।
ਹੂੰ
ਬੀਬੀ ਨੇ ਆਇਆ ਨੀ ਆਖਿਆ ਕੌਫੀ ਕਿਉਂ ਨਹੀਂ ਆ ਬੱਗੀ ਜੀ ਸੰਦੀਪ ਨੇ ਕਦੋਂ ਚਾਹ ਬਣਾਈ ਹੈ?
ਕੱਲ ਵੀ ਮੈਂ ਪੱਤੀ ਘੱਟ ਪਾਈ ਹੈ ਕੱਲਾਂ ਦੀ। ਮੈਂ ਕਿਹਾ ਕਿਉਂ ਚਿੱਟੀ ਜਿਹੀ ਕਾਹਤੋਂ ਲੱਗਦੀ ਹੈ ਚਾਹ?
ਕਿ ਪਾਈ।
ਮੈਂ ਕੌਫੀ ਬਣਾਈ ਹੈ, ਮੈਨੂੰ ਪਤਾ ਸੀ, ਕਹਿੰਦੀ ਲੈ ਕੇ ਨਹੀਂ ਆਉਂਦੀ, ਭੁੱਲੇਂਗੀ। ਮੈਂ ਭੁੱਲ ਗਈ, ਯਾਦ ਨਹੀਂ ਰਿਹਾ। ਤੇ ਆਪਣੇ ਸਬਜ਼ੀਆਂ ਕਿਹੜੀਆਂ ਕਿਹੜੀਆਂ ਪਈਆਂ? ਗੋਭੀ ਹੋਣੀ ਹੈ ਇੱਕ ਤਾਂ, ਗਾਜਰਾਂ ਗਾਜਰਾਂ ਹੋਣਗੀਆਂ,
ਹਾਂਜੀ, ਮੇਥੇ, ਗਾਜਰਾਂ, ਲੋੜ ਹੀ ਸਬਜ਼ੀ ਦੇ ਆ। ਬੰਦ ਗੋਭੀ ਦਾ ਫੁੱਲ ਪਿਆ ਸੀ, ਟਮਾਟਰ ਹੈ ਨਹੀਂ ਪਰ
ਟਮਾਟਰ ਹੈ ਨਹੀਂ?
ਹਰੇ ਮਟਰ।
ਟਮਾਟਰ ਤਾਂ ਹੈਗੇ ਆ।
ਹਾਂਜੀ, ਉਹ ਤਾਂ ਵਾਧੂ ਪਏ।
ਸ਼ਿਮਲਾ ਮਿਰਚ ਹੈ ਨਹੀਂ ਹਨਾ?
ਹਾਂ,
ਤੇ ਪਨੀਰ ਖਤਮ ਕਰਤਾ ਮੈਂ। ਮੈਂ ਬਣਾਉਣੇ ਸੀ ਮੋਮੋਜ਼, ਤਾਂ ਕਰਕੇ ਕਹਿੰਦੀ ਸੀ।
ਉਹ ਜਿੰਨਾਂ ਚ ਬਾਹਲਾ ਮਿਰਚਾਂ ਬਣਾਉਂਦੇ ਛੋਟੇ ਛੋਟੇ।
ਨਾ ਨਾ, ਐਡੇ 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 ਮਿਰਚਾਂ ਤਾਂ ਨਹੀਂ ਹੁੰਦੀਆਂ ਉਹਦੇ 'ਚ।
ਉਹ ਤਾਂ ਐਡੇ ਐਡੇ ਜਿਹੇ ਹੁੰਦੇ ਆ, ਕਾਹਦੇ ਬਣਾਉਂਦੇ ਬੜੀਆਂ ਦੇ ਕੀ ਕਾਹਦੇ ਮੋਮਸ ਖਣੀ ਕੀ ਆਂਦੇ ਹੁੰਦੇ ਆ।
ਨਹੀਂ ਨਹੀਂ, ਉਹ ਤੂੰ ਹੋਰ ਕੁਛ ਕਹਿੰਦੀ ਹੋਣੀ। ਮੋਮੋਜ਼, ਮੋਮੋਸ ਨਹੀਂ, ਮੋਮੋਜ਼।
ਹਮ।
ਲਓ ਜੀ, ਕੱਲ ਆਇਆ ਇੱਕ ਆਪਾਂ ਨੂੰ ਫੰਕਸ਼ਨ ਤੇ ਉਹਦਾ ਆਇਆ ਸੀ ਡੱਬਾ, ਤੇ ਕੁਛ ਤਾਂ ਨਿਬੇੜਤਾ ਸੀ, ਕੁਛ ਅਸੀਂ ਅੱਜ ਨਿਬੇੜ ਦਿਆਂਗੇ। ਆਹ ਦਾਲ ਦੀ ਬਰਫੀ ਹੈ ਇੱਕ, ਆਹ ਵਾਲੀ ਕਿ ਵੇਸਣ ਦੀ ਹੈ?
ਅੱਛਾ, ਵੇਸਣ ਦੀ ਹੈ ਦੀਦੀ ਸ਼ਾਇਦ।
ਵੇਸਣ ਦੀ ਹੈ ਕਿ ਦਾਲ ਦੀ? ਖਾ ਕੇ ਪਤਾ ਲੱਗੂ।
ਆਪਾਂ ਹੀ ਕਰੀ ਅੱਜ।
ਵੇਸਣ ਹੈ, ਵੇਸਣ ਦੀ ਹੈ। ਅੜਕੇ ਮੈਂ ਤਾਂ ਅੰਦਰ ਬੈਣੀ ਆ, ਬਾਹਰ ਕਿਹੜਾ ਧੁੱਪ ਹੈ। ਠੀਕ ਹੈ, ਚੱਲ ਆ ਜਾ, ਲੈ ਆ ਚਾਹ।
ਤਾਂ ਹੀ ਤਾਂ ਮੈਂ ਰਜਾਈ ਨਹੀਂ ਚੱਕੀ, ਮੈਂ ਕਿਹਾ ਜੇ ਬੀਬੀ ਨੇ ਵੀ ਵੀ ਉਹ ਬਹਿਣਾ ਹੋਇਆ ਆਈ ਚਾਹ ਪੀ ਕੇ ਚਲੇ।
ਆਹ ਲਓ ਜੀ, ਆਪਾਂ ਬੈਠੇ ਅੰਦਰ ਤੇ ਅੰਦਰ ਨਾ ਧੁੱਪ ਆਉਂਦੀ ਆ ਆਪਣੇ ਇੱਥੇ, ਤੇ ਮੈਂ ਕਿਹਾ ਚੱਲ ਇੱਥੇ ਬੈਠਦੀ ਆ, ਨਾਲੇ ਤਾਂ ਹਵਾ ਹੁਵਾ ਨਹੀਂ ਲੱਗਦੀ ਹੈਗੀ ਤੇ ਨਾਲੇ ਇੱਥੇ ਵਾਲ ਸੁੱਕ ਜਾਣਗੇ। ਲਓ ਮਾੜਾ ਜਿਹਾ ਸਟਾਲ ਲੈ ਲਈਏ ਆਪਾਂ। ਤੇ ਬੀਬੀ ਮੈਂ ਤੁਹਾਨੂੰ ਦੱਸਿਆ ਗਈ ਹੋਈ ਹੈ ਦੀਵਾਨ ਸੁਣਨ। ਮੈਂ ਤੁਹਾਨੂੰ ਦੱਸੂਗੀ ਕਿਹੜੇ ਬਾਬਾ ਜੀ ਆਏ ਹੋਏ ਨੇ, ਮੈਂ ਭੁੱਲ ਗਈ। ਉੱਥੇ ਆਪਣੇ ਬੋਰਡ ਲੱਗਿਆ ਹੋਇਆ ਸ਼ਾਪ ਕੋਲੇ ਵੱਡਾ ਸਾਰਾ। ਤੇ ਕੱਲ ਨੂੰ ਬੀਬੀ ਨੇ ਮੈਨੂੰ ਲੱਗਦਾ ਇੱਕ ਵਿਆਹ ਤੇ ਚਲੀ ਜਾਣਾ, ਤੇ ਕੱਲ ਨੂੰ ਫੇਰ ਨਹੀਂ ਬੀਬੀ ਘਰ ਹੋਣੀ ਹੈਗੀ। ਕੱਲ ਨੂੰ ਜਾਣਾ ਹੈਗਾ ਬੀਬੀ ਨੇ ਵਿਆਹ ਤੇ, ਮੈਨੂੰ ਲੱਗਦਾ ਸ਼ਾਇਦ ਪਤਾ ਨਹੀਂ ਮੁਕਤਸਰ ਜਾਣਾ। ਉਹ ਸਾਡੇ ਨਾ ਭੂਆ ਹੀ ਲੱਗਦੀ ਹੈ, ਪਾਪਾ ਜੀ ਦੇ ਚਾਚੇ ਦੀ ਕੁੜੀ ਆ, ਉਹਨਾਂ ਦੇ ਬੇਟੇ ਦਾ ਵਿਆਹ, ਬੀਬੀ ਨੂੰ ਬੁਲਾਇਆ, ਉੱਥੇ ਜਾਣਾ ਬੀਬੀ ਨੇ। ਪਹਿਲਾਂ ਬੀਬੀ ਨੂੰ ਆਇਆ ਸੀਗਾ ਵੀ ਸੰਡੇ ਨੂੰ ਹੈ ਜਾਣਾ, ਤੇ ਬੀਬੀ ਨੂੰ ਬਹੁਤ ਜ਼ਿਆਦਾ ਐ ਹੋਇਆ ਕਰੇ ਵੀ ਹਾਏ ਮੇਰਾ ਤਾਂ ਦੀਵਾਨ ਸੁਣਨਾ ਸੀਗਾ, ਵੀ ਪਰਮਾਤਮਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੱਲ ਕਰ ਵੀ ਮੈਂ ਦੀਵਾਨ ਨਾ ਮੇਰਾ ਮਿਸ ਹੋ ਜੇ। ਤੇ ਫੇਰ ਨਾ ਮੈਂ ਜਦੋਂ ਮੇਰੀ ਭਰਜਾਈ ਨਾਲ ਗੱਲ ਹੋਈ, ਜਦੋਂ ਦੱਸਿਆ ਬੀਬੀ ਨੇ ਆਉਣਾ ਹੈ ਐਤਵਾਰ, ਉਹ ਕਹਿੰਦੀ ਵੀ ਐਤਵਾਰ ਥੋੜ੍ਹੀ ਆ, ਉਹਨਾਂ ਦਾ ਵਿਆਹ ਤਾਂ ਹੈਗਾ ਸੋਮਵਾਰ। ਫਿਰ ਜਦੋਂ ਮੈਂ ਬੀਬੀ ਨੂੰ ਦੱਸਿਆ, ਬੀਬੀ ਕਹਿੰਦੀ ਲੈ ਮੈਂ ਤਾਂ ਅੱਜ ਹੀ ਆਏ ਅਰਦਾਸ ਕਰੀ ਜਾਂਦੀ ਸੀ, ਹੇ ਪਰਮਾਤਮਾ ਮੇਰਾ ਨਾ ਕੋਈ ਹੀਲਾ ਕਰ ਵੀ ਮੇਰਾ ਦੀਵਾਨ ਨਾ ਮਿਸ ਹੋ ਜੇ। ਤੇ ਚਲੋ ਬੀਬੀ ਦਾ ਫਿਰ ਕਹਿੰਦੀ ਲੈ ਪਰਮਾਤਮਾ ਨੇ ਮੇਰੀ ਸੁਣ ਲਈ ਹੈ ਨਾ। ਲਓ ਜੀ, ਜੇ ਸੱਚੇ ਦਿਲੋਂ ਕੋਈ ਮੰਗਦੇ ਆ ਨਾ ਕੁਛ ਤੇ ਪਰਮਾਤਮਾ ਜ਼ਰੂਰ ਪੂਰਾ ਕਰਦਾ। ਤੇ ਮੈਨੂੰ ਕਹਿੰਦੀ ਸੀ ਵੀ ਤੂੰ ਨਹੀਂ ਜਾਣਾ ਹੈਗਾ। ਮੈਂ ਲਾ ਲਈ ਜੀ ਸਵੇਰੇ ਸਵੇਰੇ ਮਹਿੰਦੀ, ਤੇ ਮੈਨੂੰ ਲੱਗਦੀ ਸੀ ਬਹੁਤ ਜ਼ਿਆਦਾ ਠੰਡ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਦੇਖੋ ਕਮਾਲ ਦੀ ਗੱਲ, ਮੈਂ ਨਾ ਚਾਹ ਬਣਾ ਲਈ, ਬੀਬੀ ਨਹਾਉਣ ਚਲੀ ਗਈ ਸਵੇਰੇ ਸਵੇਰੇ, ਤੇ ਮੈਂ ਬੀਬੀ ਸਵੇਰੇ ਉੱਠ ਕੇ ਜਿਵੇਂ ਨਹਾਉਂਦੀ ਆ, ਤੇ ਮੈਂ ਨਾ ਉੱਠ ਕੇ ਅੱਜ ਕਿਉਂਕਿ ਸੰਡੇ ਸੀ, ਬੀਬੀ ਵੀ ਲੇਟ ਹੀ ਉੱਠੀ ਸੀਗੀ, ਵੀ ਉਹਨੂੰ ਵੀ ਆਏ ਸੀ ਵੀ ਚੱਲ ਕਿਹੜਾ ਜਾਣਾ। ਬੀਬੀ ਸਾਢੇ ਛੇ ਉੱਠੀ ਤੇ ਮੈਂ ਵੀ ਉੱਠ ਕੇ ਮੈਂ ਚਾਹ ਧਰ ਲਈ, ਤੇ ਬੀਬੀ ਨੇ ਬੀਬੀ ਨਹਾਉਣ ਚਲੀ ਗਈ। ਚਾਹ ਬਣਾ ਕੇ ਸਰਾਣੇ ਰੱਖ ਲਈ ਪਾ ਕੇ ਆਪਦੇ ਕੱਪ, ਬੀਬੀ ਦਾ ਕੱਪ ਬੀਬੀ ਨੂੰ ਫੜਾਤਾ, ਤੇ ਮੁੜ ਕੇ ਭੁੱਲ ਗਈ ਚਾਹ ਪੀਣੀ। ਦੇਖੋ ਹਾਲ ਮੇਰਾ ਤੁਸੀਂ ਹੈਂ। ਤੇ ਮੈਂ ਨਾ ਜਦ ਪੌਣੇ ਕੁ ਨੌ ਹੋ ਗਏ ਤੇ ਮੈਂ ਨਾ ਇੰਝ ਸੋਚੀ ਜਾਵਾਂ ਵੀ ਅੱਜ ਮੇਰਾ ਚਾਹ ਨੂੰ ਜੀ ਕਰੀ ਜਾਂਦਾ ਹੁਣ, ਤੇ ਵੀ ਹੋਰ ਹੀ ਤਰ੍ਹਾਂ ਦਾ ਹੋਈ ਜਾਂਦਾ, ਪਤਾ ਨਹੀਂ ਕਾਹਤੋਂ ਐਂ ਜੇ ਲੱਗੇ ਵੀ ਸਰੀਰ ਜਾ ਹਨਾ ਵੀ ਚਾਹ ਨੂੰ ਜੀ ਕਰਦਾ, ਠੰਡ ਹੀ ਲੱਗੀ ਜਾਂਦੀ ਹੈ। ਇੱਕ ਮੈਂ ਉੱਠ ਕੇ ਲਾ ਲਈ ਮਹਿੰਦੀ, ਸਿਰ ਨੂੰ ਲਾਲ ਮਹਿੰਦੀ ਹੈ ਨਾ, ਆਹ ਦੋਸਤੋ ਨੂੰ ਲੱਗ ਹੀ ਰਿਹਾ ਹੋਊਗਾ ਲਾਲ ਲਾਲ ਹੋਇਆ ਪਿਆ ਮੇਰੇ ਸਿਰ ਹਨਾ। ਚੱਲ ਫਿਰ ਵੀ ਮੈਨੂੰ ਵਧੀਆ ਲੱਗ ਰਿਹਾ, ਕੁਛ ਨਹੀਂ ਹੁੰਦਾ ਹੈਗਾ ਹਨਾ। ਤੇ ਮੈਂ ਲਾਲ ਮਹਿੰਦੀ ਲਾ ਲਈ ਤੇ ਉਹਦੇ ਨਾਲ ਇੱਕ ਤਾਂ ਠੰਡ ਲੱਗੀ ਜਾਵੇ, ਇੱਕ ਮੇਰੀ ਚਾਹ ਨਾ ਪੀਤੀ, ਤੇ ਮੈਨੂੰ ਬੜਾ ਇੰਝ ਲੱਗੀ ਜਾਵੇ ਵੀ ਹਾਏ ਅੱਜ ਤਾਂ ਨਾ ਵੀ ਚਾਹ ਨੂੰ ਕਾਹਤੋਂ ਜੀ ਕਰਦਾ, ਇੰਨੀ ਠੰਡ ਚੜੀ ਜਾਂਦੀ ਮੈਨੂੰ। ਮੈਂ ਬੀਬੀ ਨੂੰ ਕਿਹਾ ਬੀਬੀ ਮੈਨੂੰ ਤਾਂ ਚਾਹ ਨੂੰ ਜੀ ਕਰਦਾ। ਜਦੋਂ ਬੀਬੀ ਉੱਠੀ ਬੈਠੀ ਨੂੰ ਤਾਂ ਕਾਹਨੂੰ ਉਠਾਉਣਾ ਸੀ ਮੈਂ, ਤੇ ਕਹਿੰਦੀ ਮੈਂ ਚਾਹ ਬਣਾਵਾਂ? ਮੈਂ ਕਿਹਾ ਬਣਾ ਲਾ। ਤੇ ਬੀਬੀ ਨੇ ਮੇਰਾ ਮੇਰੇ ਜੋਗਾ ਕੱਪ ਬਣਾਤਾ। ਮੈਂ ਕਿਹਾ ਤੂੰ ਨਹੀਂ ਪੀਣੀ? ਕਹਿੰਦੀ ਨਹੀਂ ਮੇਰਾ ਨਹੀਂ ਜੀ ਕਰਦਾ। ਜਦੋਂ ਮੇਰੇ ਕੋਲੇ ਮੇਰਾ ਕੱਪ ਰੱਖਣ ਲੱਗੀ, ਬੀਬੀ ਕਹਿੰਦੀ ਕੱਪ ਤਾਂ ਚਾਹ ਦਾ ਆ ਭਰਿਆ ਪਿਆ। ਤੇ ਫਿਰ ਉਹ ਪੁਰਾਣੀ ਚਾਹ ਲੈ ਕੇ ਗਈ, ਫਿਰ ਮੈਨੂੰ ਦੂਜਾ ਕੱਪ ਲਿਆ ਕੇ ਦਿੱਤਾ। ਤੇ ਉਸ ਤੋਂ ਬਾਅਦ ਫਿਰ ਮੈਂ ਨਾ ਸੰਡੇ ਨੂੰ ਤੁਹਾਨੂੰ ਪਤਾ ਕੰਮ ਹੁੰਦੇ ਨੇ ਆਪਾਂ ਨੂੰ ਹਨਾ, ਪਹਿਲਾਂ ਤਾਂ ਮੈਨੂੰ ਨੌ ਦਸ ਰਜਾਈ 'ਚ ਬੈਠੀ ਨੂੰ ਵੱਜ ਗਏ, ਤੇ ਫਿਰ ਰੋਟੀ ਖਾ ਲਈ, ਫੜਾਤੀ ਸੰਦੀਪ ਨੇ ਲਿਆ ਕੇ ਰੋਟੀ ਬਣਾ ਕੇ ਫੜਾਤੀ ਪੌਣੇ ਕੁ ਦਸ ਵਜੇ। ਫਿਰ ਉਸ ਤੋਂ ਬਾਅਦ ਫਿਰ ਮੈਂ ਆਖਿਆ ਵੀ ਹੁਣ ਮੈਂ ਬਾਥਰੂਮ ਧੋਣੀ ਆ, ਫਿਰ ਮੈਂ ਦੋ ਬਾਥਰੂਮ ਧੋਤੇ, ਉਹਨਾਂ 'ਤੇ ਵੀ ਯੁੱਧ ਹੀ ਲਾਉਣਾ ਪੈਂਦਾ ਹੁੰਦਾ ਬਾਥਰੂਮਾਂ 'ਤੇ ਵੀ। ਫਿਰ ਮੈਂ ਦੋ ਬਾਥਰੂਮ ਧੋਤੇ, ਫਿਰ ਮੈਂ ਸਿਰ ਨਹਾਉਣ ਵੜੀ ਤੇ ਮੈਨੂੰ ਤਾਂ ਵੱਜ ਗਏ ਮੈਨੂੰ ਲੱਗਦਾ ਸਾਢੇ ਗਿਆਰਾਂ, ਸਾਢੇ ਗਿਆਰਾਂ ਪੌਣੇ ਬਾਰਾਂ।
ਜਦੋਂ ਨਹਾ ਕੇ ਨਿਕਲੀ। ਤੇ ਹੁਣ ਵੱਜ ਗਏ ਪੌਣੇ ਇੱਕ, ਤੇ ਬਸ ਹੁਣ ਮੈਂ ਵਾਲ ਬੰਨੂੰਗੀ ਤੇ ਜਾਊਂਗੀ ਸ਼ਾਪ ਤੇ। ਮੈਂ ਕਿਹਾ ਚੱਲ ਬੀਬੀ ਕੋਈ ਨਾ, ਤੂੰ ਜਾ ਆ, ਇੱਕੋ ਹੀ ਗੱਲ ਹੈ, ਤੂੰ ਜਾਈ ਤੇ ਮੈਂ ਜਾਈ, ਹਾਜ਼ਰੀ ਲਵਾਇਆ। ਤੇ ਫਿਰ ਮੈਂ ਹੁਣ ਜਾਊਂਗੀ ਸ਼ਾਪ ਤੇ। ਪੌਣਾ ਇੱਕ ਹੋ ਗਿਆ, ਬੀਬੀ ਨੇ ਦੋ ਵਜੇ ਆ ਜਾਣਾ, ਉੱਥੇ ਸ਼ਾਪ ਤੇ ਆਊਗੀ ਤੇ ਉਦੋਂ ਪਹਿਲਾਂ ਬੀਬੀ ਨੂੰ ਦੁਕਾਨ ਖੁੱਲ੍ਹੀ ਚਾਹੀਦੀ ਹੈ। ਤੇ ਉੱਥੇ ਆਪਾਂ ਵੀਡੀਓ ਵੀਡੀਓ ਬਣਾਵਾਂਗੇ ਤੇ ਜਿਹੜੇ ਆਰਡਰ ਆਏ ਹੋਏ ਨੇ ਉਹਨਾਂ ਦੇ ਪਾਰਸਲ ਰੈਡੀ ਕਰਾਂਗੇ। ਬਸ ਅਸੀਂ ਜ਼ਿਆਦਾ ਟਾਈਮ ਨਹੀਂ ਲਾਉਣਾ ਅੱਜ, ਵੀਡੀਓਜ਼ ਬਣਾ ਕੇ ਫਿਰ ਆ ਜਾਂਗੇ, ਕਿਉਂਕਿ ਸੰਡੇ ਦਾ ਦਿਨ ਇੱਕ ਅਸੀਂ ਰੱਖਦੇ ਹੁੰਦੇ ਆ ਵੀ ਥੋੜ੍ਹਾ ਜਿਹਾ ਚੱਲ ਹਨਾ ਰਿਲੈਕਸ ਜੇ ਵੀ ਰਹਿਣਾ ਚਾਹੀਦਾ ਕਿਸੇ ਦਿਨ ਬੰਦੇ ਨੂੰ, ਵਾਲ ਵੂਲ ਧੋ ਕੇ ਧੁੱਪ ਧੱਪ ਲਵਾਉਣੀ। ਹੁਣ ਥੋੜ੍ਹੀ ਜਿਹੀ ਧੁੱਪ ਆ ਰਹੀ ਹੈ, ਵਧੀਆ ਲੱਗ ਰਿਹਾ ਇੱਥੇ ਮੈਨੂੰ। ਤੇ ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਹੁਣੇ ਹੁਣੇ ਮੈਂ ਪੜ੍ਹ ਰਹੀ ਸੀਗੀ, ਇੱਕ ਦਾ ਤਾਂ ਤੇਲ ਨੂੰ ਲੈ ਕੇ ਆਇਆ ਸੀ, ਕਹਿੰਦੇ ਮੈਨੂੰ ਮਹੀਨਾ ਹੋ ਗਿਆ ਯੂਜ਼ ਕਰਦੀ ਨੂੰ, ਮੇਰੇ ਵਾਲ ਕਾਲੇ ਹੋਣੇ ਸ਼ੁਰੂ ਹੋ ਗਏ। ਚਲੋ ਬਹੁਤ ਅੱਛੀ ਗੱਲ ਹੈ ਜੀ, ਹੈ ਨਾ, ਅੱਛਾ ਰਿਸਪੌਂਸ ਮਿਲਦਾ। ਤੇ ਦੂਸਰਾ ਇੱਕ ਭੈਣ ਦਾ ਆਇਆ ਸੀ, ਕਹਿੰਦੇ ਭੈਣੇ ਜਿਹੜੇ ਤੁਸੀਂ ਰੈਮਡੀਜ਼ ਦੱਸਦੇ ਹੋ ਮੈਂ ਸਾਰੀਆਂ ਯੂਜ਼ ਕਰਦੀ ਹਾਂ, ਤੇ ਮੇਰੇ ਨਾ ਕਹਿੰਦੇ ਵੈਸੇ ਐਨਕ ਲੱਗੀ ਹੋਈ ਹੈ। ਚਲੋ ਐਨਕ ਤਾਂ ਮੇਰੇ ਵੀ ਲੱਗੀ ਹੋਈ ਹੈ, ਤਾਂ ਕਿਸੇ ਵੀ ਉਮਰ 'ਚ ਲੱਗ ਸਕਦੀ ਹੈ। ਤੇ ਕਹਿੰਦੇ ਕਿ ਮੇਰੇ ਐਨਕ ਲੱਗੀ ਹੋਈ ਹੈ ਤੇ ਮੈਂ ਨਾ ਰੈਮਡੀਜ਼ ਯੂਜ਼ ਕਰਦੀ ਹਾਂ ਤੇ ਮੇਰਾ ਫੇਸ ਲੱਗ ਗਿਆ ਚਮਕਣ, ਤੇ ਮੈਂ ਗਈ ਪੇਕੇ ਤੇ ਮੇਰੀ ਭਰਜਾਈ ਕਹਿੰਦੀ ਸਾਰਾ ਦਿਨ ਮੂੰਹ ਚਮਕਾਈ ਜਾਂਦੀ ਆ, ਨਿਗਾਹ ਦਾ ਵੀ ਧਿਆਨ ਰੱਖ ਲਿਆ ਕਰ। ਐਂ ਦੇਖ ਲਓ ਅਸੀਂ ਨੈਗੇਟਿਵਿਟੀ ਲੱਭ ਲੈਂਦੇ ਹੁੰਦੇ ਕਿਸੇ ਨਾ ਕਿਸੇ ਚੀਜ਼ 'ਚ। ਮੈਂ ਇਹ ਕਹਿੰਦੀ ਹੁੰਦੀ ਆ ਵੀ ਜਦੋਂ ਆਪਾਂ ਨਾ ਕਿਤੇ ਵੀ ਜਾਂਦੇ ਆ ਤੇ ਚਾਹੇ ਤੁਸੀਂ ਨਾ ਪੁੱਠੇ ਹੋ ਕੇ ਲਟਕ ਲਓ, ਹਨਾ, ਵਿਆਹ ਸ਼ਾਦੀ ਕੋਈ ਫੰਕਸ਼ਨ ਤੁਸੀਂ ਘਰੇ ਕਰ ਲਓ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਤੁਸੀਂ ਕਹੋ ਵੀ ਮੈਂ ਤਾਂ ਬਹੁਤ ਵਧੀਆ ਕਰਨਾ। ਤੇ ਆਪਾਂ ਨਾ ਮੈਂ ਕਲਾਸ ਵੀ ਕਈ ਵਾਰੀ ਬੱਚਿਆਂ ਨਾਲ ਇੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦੀ ਹਾਂ ਕਿ ਆਪਾਂ ਪੋਜ਼ੀਟਿਵਿਟੀ ਰੱਖਣੀ ਬਹੁਤ ਜ਼ਰੂਰੀ ਹੈ। ਪੋਜ਼ੀਟਿਵਿਟੀ ਇੱਥੋਂ ਇੱਥੋਂ ਤੱਕ ਭਰ ਭਰ ਰੱਖੋ ਕਿ ਤੁਸੀਂ ਨਾ ਹਰ ਇੱਕ ਚੀਜ਼ ਦੇ ਵਿੱਚੋਂ ਚੰਗਾ ਹੀ ਦੇਖੋ, ਚੰਗਾ ਹੀ ਦੇਖੋ, ਕਿਸੇ ਚੀਜ਼ ਦੇ ਵਿੱਚੋਂ ਕੋਈ ਨੁਕਸ ਨਾ ਲੱਭੇ ਤੁਹਾਨੂੰ, ਇਸ ਤਰ੍ਹਾਂ ਦੇ ਬਣ ਜਾਓ। ਕਿ ਮੈਂ ਕਿਹਾ ਜਦੋਂ ਆਪਾਂ ਨਾ ਕਿਸੇ ਵਿਆਹ ਸ਼ਾਦੀ ਤੇ ਜਾ ਕੇ ਆਉਂਦੇ ਹਾਂ, ਆਪਾਂ ਇਹ ਕਹਿੰਦੇ ਹੁੰਦੇ ਹਾਂ ਬਾਹਰ ਨਿਕਲ ਕੇ ਵੀ ਵੈਸੇ ਤਾਂ ਸਾਰਾ ਕੁਝ ਬਹੁਤ ਵਧੀਆ ਸੀ, ਫਲਾਨੀ ਚੀਜ਼ ਇਸ ਤਰ੍ਹਾਂ ਦੀ ਸੀ, ਹਨਾ। ਇੱਕ ਚੀਜ਼ ਅਸੀਂ ਨੁਕਸ ਵਾਲੀ ਹੈ ਜਿਹੜੀ ਉਹ ਜ਼ਰੂਰ ਫੜ ਲੈਂਦੇ ਹਾਂ, ਬਾਕੀ ਦੀਆਂ ਤਾਂ ਆਪਾਂ ਐਂ ਕਹਿ ਦਿੰਦੇ ਹਾਂ ਵੀ ਬਾਕੀ ਤਾਂ ਚਲੋ ਠੀਕ ਸੀ। ਵੀ ਤੁਸੀਂ ਜਿੰਨਾ ਮਰਜ਼ੀ ਪੁੱਠੇ ਹੋ ਕੇ ਲਟਕ ਲਓ, ਜਿਹਨੇ ਲੱਭਣੀ ਆ ਨੈਗੇਟਿਵਿਟੀ ਜਾਂ ਨੁਕਸ ਉਹਨੇ ਤਾਂ ਲੱਭ ਹੀ ਲੈਣੇ ਆ। ਸੋ ਭੈਣ ਕਹਿੰਦੀ ਹੈ ਕਿ ਮੈਨੂੰ ਮੇਰੀ ਭਰਜਾਈ ਕਹਿੰਦੀ ਮੂੰਹ ਚਮਕਾਉਂਦੀ ਰਹਿੰਦੀ ਆ ਤੇ ਆਪਣੀ ਨਿਗਾਹ ਦਾ ਵੀ ਧਿਆਨ ਰੱਖ ਲਿਆ ਕਰ, ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਹਨਾ, ਚਲੋ ਜਿਹੜੀ ਚੀਜ਼ ਆਪਣੇ ਵੱਸ ਹੈਗੀ ਉਹ ਤਾਂ ਕਰ ਹੀ ਸਕਦੇ ਹਾਂ। ਚਲੋ ਨਿਗਾਹ ਨੂਗਾ ਤਾਂ ਅੱਜ ਕੱਲ੍ਹ ਬੱਚਿਆਂ ਦੀ ਵੀ ਐਨਕਾਂ ਲੱਗੀਆਂ, ਖਾਦ ਖੁਰਾਕਾਂ ਹੀ ਇਹੋ ਜਿਹੀਆਂ ਹੋ ਗਈਆਂ ਜਾਂ ਤਾਂ, ਹਨਾ। ਤੇ ਬਸ ਐਂ ਹੈਗਾ ਕਿ ਥੋੜ੍ਹਾ ਬਹੁਤਾ ਜੇ ਆਪਾਂ ਡਾਈਟ ਵਗੈਰਾ ਦਾ ਥੋੜ੍ਹਾ ਜਿਹਾ ਵੀ ਧਿਆਨ ਰੱਖਣਾ ਜੇ। ਐਕਚੁਅਲੀ ਗੱਲ ਪਤਾ ਕੀ ਹੈ ਜੀ, ਮਿਲਾਵਟ ਵਾਲੀਆਂ ਸਾਰੀਆਂ ਚੀਜ਼ਾਂ ਆ ਗਈਆਂ, ਕੀ ਖਾਈਏ ਕੀ ਨਾ ਖਾਈਏ। ਜਿਹੜਾ ਖਾਂਦੇ ਆ ਉਹਦਾ ਵੀ ਮੈਨੂੰ ਲੱਗਦਾ ਹੰਡਰਡ ਪਰਸੈਂਟ ਅਸਰ ਤਾਂ ਆਪਾਂ ਨੂੰ ਹੁੰਦਾ ਨਹੀਂ। ਆਪਾਂ ਕਹਿੰਦੇ ਨੇ ਫਰੂਟ ਖਾ ਲਿਆ, ਆਪਣੇ ਮਨ ਦੀ ਸੈਟਿਸਫੈਕਸ਼ਨ ਹੈ, ਉਹਦਾ ਵੀ ਮੈਨੂੰ ਲੱਗਦਾ ਪੂਰਾ ਅਸਰ ਤਾਂ ਆਪਾਂ ਨੂੰ ਲੱਗਦਾ ਨਹੀਂ ਹੈ। ਪਤਾ ਨਹੀਂ ਉਹਦੇ ਵਿੱਚ ਵੀ ਕਿੱਦਾਂ ਕਿੱਦਾਂ ਦੇ, ਆਪਣੀ ਤਾਂ ਧਰਤੀ ਹੈ ਜਿਹੜੀ ਉਹੀ ਪੋਲੂਟ ਹੋ ਚੁੱਕੀ ਹੈ ਵਿਚਾਰੀ, ਇੰਨੀਆਂ ਖਾਦ ਖੁਰਾ ਖਾਦਾਂ ਰਸਾਇਣਾਂ ਹਨਾ ਪੈ ਰਹੀਆਂ ਨੇ ਇਹਦੇ ਵਿੱਚ, ਇੰਨੇ ਫਰਟੀਲਾਈਜ਼ਰਸ ਯੂਜ਼ ਕਰਦੇ ਹਾਂ ਆਪਾਂ ਤੇ ਇੰਨੇ ਕੈਮੀਕਲਸ ਆ ਜਿਹੜੇ ਉਹ ਯੂਜ਼ ਹੋ ਰਹੇ ਨੇ ਫਸਲਾਂ ਦੇ ਉੱਪਰ ਹੀ, ਧਰਤੀ ਹੈ ਜਿਹੜੀ ਆਪਣੀ ਪੋਲਿਊਟ ਹੋ ਗਈ ਹੈ। ਇਸ ਕਰਕੇ ਕੀ ਕਰ ਸਕਦੇ ਹਾਂ ਆਪਾਂ।
ਚਲੋ ਜੋ ਵੀ ਹੈ, ਜਿੰਨਾ ਕੁ ਸਾਡੇ ਹੱਥ ਹੈਗਾ ਓਨਾ ਕੁ ਤਾਂ ਅਸੀਂ ਕਰ ਹੀ ਸਕਦੇ ਹਾਂ। ਹੁਣ ਤੁਸੀਂ ਮੈਨੂੰ ਐਂ ਦੱਸਿਓ, ਮੇਰੇ ਵਾਲ ਆ ਜਿਹੜੇ ਉਹ ਬੁਰੇ ਤਾਂ ਲੱਗ ਰਹੇ ਤੁਹਾਨੂੰ? ਲਾਲ ਲਾਲ ਲੱਗ ਰਹੇ ਨੇ, ਹਨਾ? ਚਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਲਾਲ ਕਰ ਲੈਂਦੀ ਹਾਂ। ਮੇਰੇ ਨਾ ਸ਼ੌਕ ਜਿਹਾ ਜਾਗਿਆ ਵੀ ਮੈਂ ਲਾਲ ਮਹਿੰਦੀ ਲਾਉਣੀ ਆ, ਕਿਉਂਕਿ ਜੇ ਆਪਾਂ ਕਲਰ ਲਾਉਣੇ ਨਾ ਤਾਂ ਉਹਦੇ ਨਾਲ ਵਾਲ ਆ ਜਿਹੜੇ ਜਦੋਂ ਆਪਣੇ ਉਸ ਤੋਂ ਸਾਰੇ ਸਿਰ 'ਚ ਤਾਂ ਕਲਰ ਲੱਗਦਾ ਨਹੀਂ ਹੈ ਤੇ ਨਾ ਹੀ ਆਪਾਂ ਲਾਉਣਾ ਚਾਹੁੰਦੇ ਹੁੰਦੇ ਹਾਂ ਕੈਮੀਕਲਸ ਵਾਲਾ। ਫਿਰ ਮੈਂ ਮਹਿੰਦੀ ਸਾਰੇ ਵਾਲਾਂ 'ਚ ਲਾ ਲਈ ਆ। ਦੇਖੋ, ਵਿੱਚੋਂ ਵਿੱਚੋਂ ਤੁਹਾਨੂੰ ਮੇਰੇ ਵਾਲ ਲਾਲ ਦਿਖਦੇ ਨੇ ਨਾ ਆਹ। ਤੇ ਫਿਰ ਹੁਣ ਚਿੱਟੇ ਨਹੀਂ ਦਿਖਣਗੇ ਕਿੱਥੇ, ਇਹ ਚਿੱਟੇ ਦਿਖਣੇ ਫਿਰ ਉਹ ਬੁਰੇ ਲੱਗਦੇ ਨੇ। ਤੇ ਜੇ ਮਿਕਸ ਜੇ ਹੋ ਜਾਣ ਫਿਰ ਇਹ ਚੰਗੇ ਲੱਗਦੇ ਨੇ, ਕਿਉਂਕਿ ਮੈਨੂੰ ਤਾਂ ਲਾਲ ਕਾਲੇ ਜਿਹੇ ਵਾਲ ਵਧੀਆ ਲੱਗਦੇ ਆ। ਅੱਜ ਕੱਲ੍ਹ ਫੈਸ਼ਨ ਵੀ ਹੈ, ਜ਼ਿਆਦਾ ਕਾਲੇ ਵਾਲਾਂ ਦਾ ਤਾਂ ਫੈਸ਼ਨ ਨਹੀਂ ਹੈਗਾ ਹਨਾ, ਤੇ ਮਿਕਸ ਜੇ ਕਰ ਲੈਂਦੇ ਆ। ਚਲੋ ਬਾਕੀ ਆਪਾਂ ਐਕਸਪੈਰੀਮੈਂਟ ਕਰਦੇ ਰਹਿੰਦੇ ਹੁੰਦੇ ਹਾਂ ਆਪਦੇ ਵਾਲਾਂ ਤੇ, ਆਪਦੀ ਚੀਜ਼ ਹੈ, ਜੋ ਮਰਜ਼ੀ ਕਰੀ ਜਾਈਏ ਨਾ, ਆਪਦੇ ਵਾਲ ਆ, ਇਹਨਾਂ ਤੇ ਐਕਸਪੈਰੀਮੈਂਟ ਕਰਦੇ ਰਹਿੰਦੇ ਹਾਂ ਆਪਾਂ, ਜਿਵੇਂ ਜੀ ਕਰਦਾ ਉਵੇਂ ਕਰਦੇ ਰਹਿੰਦੇ ਹਾਂ। ਲਓ, ਲਾਲ ਲਾਲ ਵਾਲ ਹੋਏ ਪਏ ਨੇ, ਬਥੇਰੇ ਵਾਲ ਚਿੱਟੇ ਨੇ ਭੈਣ ਮੇਰੇ ਤਾਂ, ਮੈਂ ਤਾਂ ਬੁੱਢੀ ਹੋਈ ਵੀ ਹਾਂ, ਉੱਪਰੋਂ ਉੱਪਰੋਂ ਤੋਂ ਲੱਗਦੀ ਐ ਵੀ ਮੈਂ ਜਵਾਨ ਹੈ। ਵਾਲ ਤਾਂ ਨਾ ਜੀ ਐਕਚੁਅਲੀ ਮੈਂ ਆਪਦੇ ਵਾਲ ਆਪੇ ਹੀ ਜਿਹੜੇ ਹੈਗੇ ਆ ਉਹ ਚਿੱਟੇ ਕਰ ਲਏ ਸੀਗੇ, ਮੇਰੀਆਂ ਗਲਤੀਆਂ ਨੇ ਇਹ। ਜਦੋਂ ਨਾ ਮੈਂ ਜੌਬ 'ਚ ਨਵੀਂ ਨਵੀਂ ਆਈ, ਮੈਂ ਨਾ ਸਤਾਨਵੇਂ 'ਚ ਜੌਬ 'ਚ ਆਈ ਸੀ। ਮੈਂ ਤੁਹਾਨੂੰ ਆਪਦੇ ਐਕਸਪੀਰੀਅੰਸ ਵੀ ਸ਼ੇਅਰ ਕਰ ਦਿੰਦੀ ਹਾਂ ਕਿ ਮੈਂ ਕਦੋਂ ਜੌਬ 'ਚ ਆਈ ਸੀ। ਲਓ, ਮੈਂ ਆਈ ਸਤਾਨਵੇਂ 'ਚ ਜੌਬ 'ਚ ਆਈ ਸੀ ਤੇ ਸੰਗਰੂਰ ਡਿਸਟ੍ਰਿਕਟ ਦੇ ਭਲਵਾਨ ਪਿੰਡ 'ਚ ਮੈਂ ਜੁਆਇਨ ਕਰਿਆ ਸੀ। ਤੇ ਉੱਥੇ ਨਾ ਸਾਡੇ ਮੈਡਮ ਸੀਗੀ ਪਰਮਜੀਤ, ਉਹ ਆਪਣੇ ਹੁਣ ਰਿਸ਼ਤੇਦਾਰ ਨੇ, ਤੇ ਪਰ ਪਰਮਜੀਤ ਮੈਡਮ ਵਿਚਾਰੇ ਦੁਨੀਆ ਹੀ ਛੱਡ ਚੁੱਕੇ ਨੇ, ਬਹੁਤ ਛੋਟੀ ਜਿਹੀ ਬਿਮਾਰੀ ਤੋਂ ਬਾਅਦ ਚਲੇ ਗਏ ਉਹ ਹਨਾ, ਬਹੁਤ ਛੋਟੀ ਉਮਰ 'ਚ, ਹਜੇ ਉਹ ਰਿਟਾਇਰ ਨਹੀਂ ਹੋਏ ਸੀਗੇ। ਤੇ ਉਹ ਨਾ ਮਤਲਬ ਉਹ ਮੇਰੇ ਤੋਂ ਵੱਡੇ ਸੀਗੇ ਦਸ ਬਾਰਾਂ ਸਾਲ ਠੀਕ ਹੈ ਜੀ। ਤੇ ਮੇਰੇ ਨਾ ਮਤਲਬ ਮੇਰੇ ਤਾਂ ਮਾੜਾ ਮੋਟਾ ਕੋਈ ਸੀਗਾ ਵਾਲ ਹਨਾ, ਤੇ ਮੈਂ ਕਦੇ ਕਦੇ ਲਾਲ ਮਹਿੰਦੀ ਲਾ ਲੈਂਦੀ ਹੁੰਦੀ ਸੀ ਤੇ ਉਹ ਮਾੜਾ ਮੋਟੇ ਲਾਲ ਜਿਹੇ ਕਿਤੇ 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 ਦਿਖਣਾ ਮੇਰਾ ਨਾ, ਮੈਨੂੰ ਐਂ ਲੱਗਿਆ ਕਰੇ ਇਹਨਾਂ ਦੇ ਵਾਲ ਕਿੰਨੇ ਵਧੀਆ ਲੱਗਦੇ ਆ ਕਾਲੇ ਕਾਲੇ ਹਨਾ, ਊਂ ਹੀ ਸ਼ੌਕ ਜਿਹਾ ਹੀ ਸੀਗਾ ਬਸ। ਤੇ ਮੈਂ ਚੱਕ ਕੇ ਤੇ ਮੈਂ ਵੀ ਕਲਰ ਲਾਉਣ ਲੱਗ ਗਈ, ਬਹੁਤ ਛੇਤੀ ਮੈਂ ਤਾਂ ਕਲਰ ਲਾਉਣ ਲੱਗ ਗਈ। ਤੇ ਉਹ ਕਲਰ ਨੇ ਤੁਹਾਨੂੰ ਪਤਾ ਹੀ ਹੈ ਫਿਰ ਕੈਮੀਕਲਸ ਨੇ ਕੀ ਅਸਰ ਦਿਖਾਉਣਾ ਸੀ, ਉਹਨੇ ਮੇਰੇ ਵਾਲ ਹੌਲੀ ਹੌਲੀ ਚਿੱਟੇ ਕਰਤੇ, ਤਾਂ ਕਰਕੇ ਮੇਰੇ ਵਾਲ ਚਿੱਟੇ ਹੋ ਗਏ। ਕੁਛ ਉਹ ਹੈਪੇਟਾਈਟਸ ਸੀ ਦੀ ਪ੍ਰੋਬਲਮ ਜਿਹੜੀ ਆ ਗਈ, ਉਹਨੇ ਫਿਰ ਮੇਰਾ ਜਮਾਂ ਹੀ ਕੰਮ ਖਰਾਬ ਕਰਤਾ। ਤੇ ਹੁਣ ਤਾਂ ਮੇਰੇ ਵਾਲਾਂ ਦਾ ਟੈਕਸਚਰ ਬਹੁਤ ਸੋਹਣਾ ਹੋ ਗਿਆ। ਮੇਰੇ ਵਾਲਾਂ ਦਾ ਟੈਕਸਚਰ ਬਹੁਤ ਗ- ਜ਼ਿਆਦਾ ਗੰਦਾ ਸੀ, ਮੈਂ ਬਹੁਤ ਵਾਰ ਕਹਿਣੀ ਹੁੰਦੀ ਹਾਂ, ਤੁਹਾਨੂੰ ਦੱਸਦੀ ਹੁੰਦੀ ਹਾਂ। ਤੇ ਹੁਣ ਮੈਂ ਆਪਦਾ ਬਹੁਤ ਧਿਆਨ ਰੱਖਦੀ ਹਾਂ ਵੀ ਆਪਾਂ ਆਪਦੀ ਕੇਅਰ ਖੁਦ ਕਰਦੇ ਹਾਂ, ਕਿਉਂਕਿ ਅਸੀਂ ਆਪਦੀ ਸਿਹਤ ਦੀ ਕੇਅਰ ਹੈ ਜਿਹੜੀ ਉਹ ਖੁਦ ਹੀ ਕਰਨੀ ਹੈ, ਕਿਸੇ ਨੇ ਨਹੀਂ ਕਰਨੀ। ਇਸ ਲਈ ਜਿੰਨਾ ਕੇਅਰ ਕਰ ਸਕਦੇ ਹਾਂ ਉਹ ਕਰੀਏ, ਤੇ ਅਦਰਵਾਈਜ਼ ਕੋਈ ਕਿਸੇ ਦੀ ਕੇਅਰ ਨਹੀਂ ਕਰਦਾ। ਜਿੰਨਾ ਦੇਰ ਤੁਸੀਂ ਇੱਕ ਗੱਲ ਦੇਖਿਓ ਵੀ ਜਿੰਨੀ ਦੇਰ ਆਪਾਂ ਤੁਰੇ ਫਿਰਦੇ ਹਾਂ ਉਨੀ ਦੇਰ ਹੀ ਆਪਾਂ ਬੰਦੇ ਹਾਂ, ਇਨਸਾਨ ਹਾਂ। ਜਦੋਂ ਆਪਾਂ ਬੈੱਡ ਤੇ ਪੈ ਗਏ ਬਸ ਫੇਰ ਕੋਈ ਤੁਹਾਡੀ ਕੇਅਰ ਨਹੀਂ ਕਰਦਾ। ਤੁਸੀਂ ਚਾਹੇ ਐਂ ਕਹੋ ਵੀ ਇਹ ਗੱਲ ਗਲਤ ਹੈ, ਬਿਲਕੁਲ ਗਲਤ ਨਹੀਂ ਹੈਗਾ। ਦੁਨੀਆ ਦੇ ਵਿੱਚ ਵਿਚਰ ਰਹੇ ਹਾਂ, ਬਿਮਾਰਾਂ ਠਮਾਰਾਂ ਦੇ ਵਿੱਚ ਵੀ ਵਿਚਰ ਰਹੇ ਹਾਂ, ਤੇ ਫੇਰ ਕੋਈ ਕੇਅਰ ਨਹੀਂ ਕਰਦਾ। ਇਨਸਾਨ ਓਨਾ ਚਿਰ ਹੀ ਹੈ ਜਿੰਨਾ ਚਿਰ ਉਹ ਆਪਦੇ ਪੈਰਾਂ ਤੇ ਤੁਰਿਆ ਫਿਰਦਾ, ਜੇ ਡਿਪੈਂਡ ਹੋ ਗਏ ਤੇ ਬਸ। ਤੇ ਪ੍ਰਮਾਤਮਾ ਕਰੇ ਕਦੇ ਕਿਸੇ ਨੂੰ ਕਿਸੇ ਤੇ ਡਿਪੈਂਡ ਨਾ ਕਰੇ। ਤੇ ਇਸ ਲਈ ਆਪਦਾ ਧਿਆਨ ਆ ਜਿਹੜਾ ਉਹ ਸਿਹਤ ਦਾ ਜ਼ਰੂਰ ਰੱਖੋ ਤੁਸੀਂ, ਖਾਣ ਪੀਣ ਦਾ ਵੀ ਰੱਖੋ, ਕਿਉਂਕਿ ਤੁਰਦਾ ਆਦਮੀ ਹੈ ਇੱਕਦਮ ਹੀ ਹੈ ਨਾ, ਜਿੰਨਾ ਚਿਰ ਤੁਰਦੇ ਹਾਂ, ਤੁਰਦੇ ਫਿਰਦੇ ਹਾਂ ਅਸੀਂ, ਉਨੀ ਦੇਰ ਹੀ ਆਦਮੀ ਹੈ, ਇਨਸਾਨ ਆ, ਉਨੀ ਦੇਰ ਤਾਂ ਬਸ। ਫਿਰ ਨਹੀਂ ਕੋਈ ਪੁੱਛਦਾ ਪੁੱਛਦਾ ਹੈਗਾ ਬੈੱਡ ਤੇ ਪਿਆ ਨੂੰ, ਉਹ ਤਾਂ ਫਿਰ ਵਾਧੂ ਹੀ ਹੋ ਜਾਂਦਾ ਬੰਦਾ ਵੀ ਹੁਣ ਇਹਨੇ ਕੀ ਕਰਨਾ ਹੈਗਾ। ਤੇ ਫਿਰ ਅਗਲਾ ਕਹਿਣ ਲੱਗ ਜਾਂਦਾ ਹੁਣ ਬੈੱਡ ਤੇ ਹੀ ਪਿਆ, ਪ੍ਰਮਾਤਮਾ ਇਹਦਾ ਛੁਟਕਾਰਾ ਕਰ ਦੇ। ਫਿਰ ਅਗਲਾ ਛੁਟਕਾਰਾ ਕਰਨ ਤੇ ਆ ਜਾਂਦਾ। ਉਦੋਂ ਇਨਸਾਨ ਮੰਜੇ 'ਚ ਪਿਆ ਤਾਂ ਕਿਸੇ ਨੂੰ ਚੰਗਾ ਲੱਗਦਾ ਹੀ ਨਹੀਂ, ਉਹ ਇਨਸਾਨ ਹੀ ਨਹੀਂ ਰਹਿੰਦਾ ਬਸ ਜਿਹੜਾ ਮੰਜੇ 'ਚ ਪੈ ਗਿਆ। ਇਸ ਕਰਕੇ ਤੁਸੀਂ ਜਿੰਨਾ ਹੋ ਸਕਦਾ ਆਪਦਾ ਧਿਆਨ ਆ ਜਿਹੜਾ ਉਹ ਖੁਦ ਰੱਖ ਲਓ, ਕੋਈ ਨਹੀਂ ਰੱਖਦਾ। ਤੁਸੀਂ ਆਪਦੇ ਸਰੀਰ ਦੇ ਖੁਦ ਹੀ ਜ਼ਿੰਮੇਵਾਰ ਹੋ ਵੀ, ਹੋਰ ਕੋਈ ਜ਼ਿੰਮੇਵਾਰ ਨਹੀਂ ਹੈਗਾ ਇਹਦਾ। ਜੇ ਰੱਖ ਲਓਗੇ ਤਾਂ। ਨਹੀਂ ਤਾਂ ਮੈਂ ਦੇਖਿਆ ਵੀ ਬਹੁਤ ਭੈਣਾਂ ਨੇ ਇਹੋ ਜਿਹੀਆਂ, ਮੈਥੋਂ ਮੈਂ ਤਾਂ ਆਪਦਾ ਧਿਆਨ ਰੱਖਦੀ ਹੋਈ ਨਹੀਂ ਹੈਗੀ, ਮੈਂ ਤਾਂ ਐਂ ਕਰਦੀ ਹੋਈ ਨਹੀਂ ਹੈਗੀ, ਚੱਲ ਦੇਖੀ ਜਾਊ ਜਦੋਂ ਕੁਛ ਹੋਊਗਾ ਜਿਹੜਾ, ਚਲੋ ਜਿੰਨਾ ਚਿਰ ਤੁਰੇ ਫਿਰਦੇ ਆ ਹਨਾ, ਕੰਮਾਂ 'ਚ ਟਾਈਮ ਨਹੀਂ ਲੱਗਦਾ, ਕਿੱਥੇ ਟਾਈਮ ਹੈ ਐਕਸਰਸਾਈਜ਼ ਦਾ, ਕਿੱਥੇ ਟਾਈਮ ਹੈ ਯੋਗਾ ਕਰਨ ਦਾ, ਕਿੱਥੇ ਟਾਈਮ। ਅਗਲਾ ਕਹਿ ਦਿੰਦਾ, ਮੈਂ ਨਹੀਂ ਪਤਾ ਵੀ ਮੈਨੂੰ ਵੀ ਕਹਿੰਦੀ ਹੋਣੀ ਵਿਹਲੀ ਆ ਸਾਰਾ ਦਿਨ ਇੱਥੇ ਕਰੀਮਾਂ ਲਾਈ ਜਾਂਦੀ ਆ ਤੇ ਇੱਥੇ ਆ ਵੀਡੀਓ ਬਣਾ ਬਣਾ ਕੇ ਪਾਈ ਜਾਂਦੀ ਆ। ਤੇ ਤੇ ਪਰ ਟਾਈਮ ਤੋਂ ਟਾਈਮ ਕੱਢਣਾ ਪੈਂਦਾ ਹੁੰਦਾ ਹੈ, ਵਿਹਲੀ ਜਮ੍ਹਾਂ ਨਹੀਂ ਹੈਗੀ, ਕੰਮ ਬਹੁਤ ਜ਼ਿਆਦਾ ਨੇ। ਤੇ ਪਰ ਮੈਨੂੰ ਪਤਾ ਹੈ ਕਿ ਬਹੁਤ ਸਾਰੀਆਂ ਕਹਿੰਦੀਆਂ ਹੋਣਗੀਆਂ ਕਿ ਵਿਹਲੀ ਆ, ਇਹਦੇ ਕੋਲ ਲੱਗੀ ਰਹਿੰਦੀ ਹੈ ਸਾਰਾ ਦਿਨ ਆਹ ਕੰਮ ਕਰਨ, ਕਦੇ ਵਾਲਾਂ ਨੂੰ ਮਹਿੰਦੀ ਲਾ ਲਈ, ਕਦੇ ਤੇਲ ਬਣਾ ਲਿਆ, ਕਦੇ ਮੂੰਹ 'ਤੇ ਮਸਾਜ ਕਰ ਲਈ, ਹੈ ਨਾ। ਸਾਡੇ ਕੋਲ ਕਿੱਥੇ ਟਾਈਮ ਹੈ, ਸਾਡੇ ਕੋਲ ਤਾਂ ਮਰਨ ਦਾ ਟਾਈਮ ਨਹੀਂ। ਐਂ ਕਿ ਲੇਡੀਜ਼ ਕਹਿੰਦੀਆਂ ਹੁੰਦੀਆਂ ਨੇ, ਸਾਡੇ ਕੋਲ ਤਾਂ ਮਰਨ ਦਾ ਟਾਈਮ ਨਹੀਂ, ਸਾਡਾ ਤਾਂ ਸਿਰ ਖੁਰਕਣ ਨਹੀਂ ਹੁੰਦਾ, ਇੰਨਾ ਕੰਮ, ਸਾਨੂੰ ਤਾਂ ਇੰਨਾ ਕੰਮ, ਐਂ ਕਰੀ ਜਾਂਦੀਆਂ ਨੇ। ਤੇ ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਲ ਇੰਨਾ ਵੀ ਟਾਈਮ ਨਾ ਹੋਵੇ ਵੀ ਅਗਲਾ ਆਪਦੇ ਵਾਸਤੇ ਕੋਈ ਦਸ ਮਿੰਟ ਪੰਦਰਾਂ ਮਿੰਟ ਨਾ ਕੱਢ ਸਕੇ। ਗੱਲਾਂ ਕਰਨ ਲਈ ਟਾਈਮ ਹੁੰਦਾ ਹੈ, ਪਰ ਇਸ ਕੰਮ ਲਈ ਸਾਡੇ ਕੋਲ ਟਾਈਮ ਨਹੀਂ ਹੁੰਦਾ। ਅਸੀਂ ਘੋਲ ਕਰਦੇ ਹਾਂ ਆਪਦੇ ਲਈ, ਅਸੀਂ ਬਹੁਤ ਜ਼ਿਆਦਾ ਘੋਲ ਕਰਦੇ ਹਾਂ, ਪਰ ਘੋਲ ਨਾ ਕਰਿਆ ਕਰੋ, ਬਹੁਤ ਜ਼ਰੂਰੀ ਨੇ ਜੀ ਇਹ ਚੀਜ਼ਾਂ, ਤੁਸੀਂ ਬਾਅਦ 'ਚ ਹੌਲੀ ਹੌਲੀ ਪਤਾ ਲੱਗਦਾ। ਇਸ ਕਰਕੇ ਖੁਦ ਹੀ ਆਪਦਾ ਧਿਆਨ ਰੱਖੋ, ਖਾਣ ਪੀਣ ਦਾ ਵੀ ਬਹੁਤ ਜ਼ਿਆਦਾ ਧਿਆਨ ਹੈ ਜਿਹੜਾ ਉਹ ਤੁਸੀਂ ਖੁਦ ਰੱਖੋ ਆਪਦਾ। ਇਹ ਨਾ ਕਰੋ ਕਿ ਮੈਂ ਤਾਂ ਨਹੀਂ ਖਾਂਦੀ, ਮੈਂ ਤਾਂ ਚੱਲ ਇੰਨਾ ਹੀ ਬਹੁਤ ਹੈ, ਮੈਂ ਤਾਂ ਚੱਲ ਮੈਨੂੰ ਨਹੀਂ ਲੋੜ ਹੈਗੀ ਕਾਸੇ ਦੀ, ਮੈਂ ਰੋਟੀ ਖਾ ਲਈ ਬਸ ਮੇਰਾ ਢਿੱਡ ਭਰ ਗਿਆ, ਹਨਾ। ਇਹ ਨਾ ਕਰੋ ਪਲੀਜ਼। ਚਲੋ ਜੀ, ਮੈਂ ਵੀ ਵਾਲ ਵੂਲ ਵਾਲਾਂ, ਫਿਰ ਬੀਬੀ ਆਖੂ ਹਜੇ ਆਈ ਨਹੀਂ ਆ, ਘਰੇ ਬੈਠੀ ਆ। ਦੋ ਵੱਜ ਗਏ, ਤੂੰ ਘਰੇ ਬੈਠੀ ਆ। ਸਿਰ ਵਾਹੁਣੀ ਆ ਹੁਣ ਮੈਂ, ਥੋੜਾ ਥੋੜੀ ਧੁੱਪ ਨਿਕਲੀ, ਚਲੋ ਪਰਮਾਤਮਾ ਨੇ ਇੰਨੀ ਕੁ ਕਿਰਪਾ ਕਰਤੀ। ਤੇ ਸਲਾਬੇ ਜਿਹੇ ਆ ਵਾਲ ਮਾੜੇ ਮਾੜੇ ਜਿਹੇ, ਤੇ ਹੁਣ ਮੈਂ ਕਰ ਲੂੰਗੀ ਠੀਕ, ਵਾਲ ਵਾਹ ਲੂੰਗੀ, ਤੇਲ ਤੂਲ ਲਾਉਂਗੀ ਆਪਦੇ ਵਾਲਾਂ ਨੂੰ। ਦੇਖੋ ਹੈਵੀ ਹੈਵੀ ਵਾਲ ਮੇਰੇ ਹੁਣ ਹੋਏ ਨੇ, ਵਾਲਾਂ ਦਾ ਨਾਸ ਹੀ ਵੱਜਿਆ ਪਿਆ ਸੀ। ਚਲੋ ਠੀਕ ਹੈ ਜੀ, ਮਿਲਦੀ ਹਾਂ ਫਿਰ, ਵਾਲ ਵੂਲ ਵਾਲਾਂ ਜਾਣ ਲੱਗੀ ਸ਼ਾਪ ਤੇ, ਫੇਰ ਮਿਲਦੀ ਹਾਂ ਤੁਹਾਨੂੰ। ਲਓ ਜੀ, ਰਾਤ ਹੋ ਗਈ, ਖਾਣਾ ਖੂਣਾ ਖਾ ਕੇ ਕੱਲ ਵਾਂਗੂ ਫੇਰ ਵਿਹਲੇ ਹੋ ਕੇ ਬੈਠ ਗਏ। ਰਾਤ ਨੂੰ ਹੀ ਮਿਲਦੇ ਹੋਣਗੇ ਅਸੀਂ ਤੁਹਾਨੂੰ ਸੌਣ ਲੱਗੀ। ਭੈਣਾਂ ਨੂੰ ਗੁੱਡ ਨਾਈਟ ਕਰ ਦਿੰਦੀਆਂ ਅਸੀਂ ਰਾਤ ਨੂੰ।
ਹਾਂ।
ਤੇ ਦੁਪਹਿਰ ਤੋਂ ਬਾਅਦ ਮੈਂ ਹੁਣ ਮਿਲੀ ਹਾਂ। ਮੈਂ ਕਿਹਾ ਨਾ ਮੇਰੀ ਦੁਕਾਨ ਤੇ ਜਾਣ ਲੱਗੀ ਮਿਲਦੀ ਹਾਂ, ਸਾਰੇ ਗੇੜੇ ਗੂੜੇ ਕੱਢ ਆਉਂਦੇ ਤੇ ਮਿਲਦੇ ਹੈਗੇ ਆ ਹੁਣ ਤੁਹਾਨੂੰ ਅਸੀਂ।
ਆਹੋ।
ਤੇ ਮੈਂ ਨਾ ਭੈਣਾਂ ਨੂੰ ਕਹਿੰਦੀ ਰਹਿੰਦੀ ਕਿ ਆਪਦਾ ਧਿਆਨ ਰੱਖਿਆ ਕਰੋ, ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰੋ, ਆਪਦੀ ਸਿਹਤ ਦਾ ਵੀ ਧਿਆਨ ਰੱਖਿਆ ਕਰੋ। ਉਹ ਮੈਂ ਤਾਂ ਕਹਿੰਦੀ ਆ ਕਿਉਂਕਿ ਆਪਾਂ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਪਹਿਲਾਂ ਤਾਂ ਆਪਦੀ ਸਿਹਤ ਖਰਾਬ ਕਰਦੇ ਹਾਂ, ਤੇ ਉਸ ਤੋਂ ਬਾਅਦ ਜਦੋਂ ਸਿਹਤ ਖਰਾਬ ਹੋ ਜਾਂਦੀ ਹੈ, ਸਿਹਤ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਫਿਰ ਆਪਣਾ ਪੈਸਾ ਖਰਾਬ ਕਰਦੇ ਹਾਂ। ਠੀਕ ਹੈ ਜੀ, ਇਸੇ ਕਰਕੇ ਮੈਂ ਕਹਿੰਦੀ ਹੁੰਦੀ ਹਾਂ ਕਿ ਪਹਿਲਾਂ ਹੀ ਆਪਦਾ ਧਿਆਨ ਰੱਖ ਲਓ, ਤਾਂ ਕਿ ਪਹਿਲਾਂ ਜ਼ਿਆਦਾ ਲਾਲਚ ਨਾ ਕਰੋ, ਭੱਜੇ ਫਿਰੋ ਹਨਾ ਪੈਸਾ ਕਮਾਉਂਦੇ।
ਹਾਂ, ਸੱਚੀ।
ਪੈਸਾ ਵੀ ਓਨਾ ਕੁ ਕਮਾਓ ਕਿ ਤੁਹਾਡੀ ਸਿਹਤ ਹੈ ਜਿਹੜੀ ਉਹ ਵੀ ਸਹੀ ਰਵੇ। ਇਹ ਨਾ ਹੋਵੇ ਕਿ ਬਾਅਦ ਚ ਆਪਾਂ ਆਪਣੀ ਸਿਹਤ ਨੂੰ ਲੈ ਕੇ ਤੁਰੇ ਫਿਰੀਏ ਖੱਜਲ ਖੁਆਰ ਹੁੰਦੇ ਹਨਾ।
ਚਲੋ ਠੀਕ ਹੈ ਭੈਣੋ, ਬਸ ਇਹੀ ਕਹਿਣਾ ਸੀਗਾ ਤੇ ਆਪਾਂ ਹੁਣ ਕੱਲ ਨੂੰ ਮਿਲਦੇ ਹਾਂ ਫਿਰ ਕੋਈ ਹੋਰ ਬਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।